ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਨਾਲ ਜੁੜੀ ਹੋਈ ਵੱਡੀ ਖਬਰ ਦਾ ਤੁਹਾਨੂੰ ਰੁਖ ਕਰਦੇ ਹਾਂ, ਸੁਣਾਉਂਦੇ ਹਾਂ ਖਬਰ ਕੀ ਆ, ਤੇ ਉਸ ਤੋਂ ਬਾਅਦ ਪਹਿਲਾਂ ਤੁਹਾਨੂੰ ਪੜ੍ਹ ਕੇ ਸੁਣਾ ਦਈਏ। ਅੱਜ ਇੱਕ ਵੱਡਾ ਫੈਸਲਾ ਆਇਆ ਹੈਗਾ ਸਿੱਖ ਕੌਮ ਦੇ, ਜਿਹੜਾ ਆਪਾਂ ਕਹਿ ਲਈਏ ਕਿ ਹੱਕ ਦੇ ਵਿੱਚ ਥੋੜ੍ਹੀ ਜਿਹੀ ਮਲਮ ਜਿਹੜੀ ਆ ਸਿੱਖ ਕੌਮ ਦੇ ਜ਼ਰੂਰ ਲੱਗੂਗੀ। ਮਾਮਲਾ ਕੀ ਆ? ਦਿੱਲੀ ਦੇ ਵਿੱਚ ਹੋਏ 1984 ਵਿੱਚ ਨਵੰਬਰ ਦੇ ਵਿੱਚ ਕਤਲੇਆਮ ਦਾ ਜਿਹੜਾ ਮੁੱਖ ਦੋਸ਼ੀ ਸੀ, ਮੁੱਖ ਦੋਸ਼ੀ ਕਈ ਸੀ, ਉਹਨਾਂ ਦੇ ਵਿੱਚੋਂ ਇੱਕ ਸੀ ਜਗਦੀਸ਼ ਟਾਈਟਲਰ। ਅਦਾਲਤ ਨੇ ਕਿਹਾ ਗਾ ਕਿ 3 ਸਿੱਖਾਂ ਦੇ ਕਾਤਲ ਹੇਠ ਜਗਦੀਸ਼ ਟਾਈਟਲਰ ਤੇ ਜਿਹੜੇ ਨੇ 200 ਤੈਅ ਹੋ ਚੁੱਕੇ ਨੇ। ਦਿੱਲੀ ਦੀ ਰੋਜ਼ ਅਵਨਿਊ ਕੋਰਟ ਵੱਲੋਂ ਜਿਹੜਾ ਇਹ ਫੈਸਲਾ ਸੁਣਾਇਆ ਗਿਆ। CBI ਨੇ 2023 ਦੇ ਵਿੱਚ ਕੋਰਟ 'ਚ ਇੱਕ ਚਾਰਜ ਸ਼ੀਟ ਜਿਹੜੀ ਪੇਸ਼ ਕੀਤੀ ਸੀ ਤੇ ਇੱਕ ਸੱਜਣ ਕੁਮਾਰ ਸੀ, ਉਹ ਵੀ ਬਚਦਾ ਆ ਰਿਹਾ। ਤੇ ਹੁਣ ਜਿਹੜਾ ਇਹ ਦੋਸ਼ ਲਗਭਗ ਜਿਹੜੇ ਜਗਦੀਸ਼ ਟਾਈਟਲਰ ਤੇ ਜਿਹੜੇ ਤੈਅ ਹੋ ਚੁੱਕੇ ਨੇ। ਇੱਥੇ ਤਾਂ ਲਿਖਿਆ ਗਿਆ 3 ਸਿੱਖਾਂ ਨੂੰ ਮਾਰਨ ਦੇ ਲਈ, ਪਰ ਆਪਾਂ ਨੂੰ ਪਤਾ ਗਾ ਸਾਰਿਆਂ ਨੂੰ, ਜਿਨ੍ਹਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਅੱਗਾਂ ਲਾਈਆਂ ਸੀ, ਸਾੜੇ ਸੀ ਸਿੱਖ, ਸਿੱਖਾਂ ਦੇ ਘਰੇ ਘਰ ਦੀਆਂ ਨਿਸ਼ਾਨਦੇਹੀਆਂ ਕਰਕੇ ਸਿੱਖਾਂ ਨੂੰ ਕੱਢ ਕੱਢ ਕੇ ਮਾਰਿਆ ਗਿਆ ਸੀ। ਰਾਜੀਵ ਗਾਂਧੀ ਦਾ ਹੁਕਮ ਸੀ 1 ਨਵੰਬਰ ਤੋਂ 3 ਨਵੰਬਰ ਤੱਕ 3 ਦਿਨ ਜਿਹੜਾ ਸਿੱਖਾਂ ਦਾ ਕਤਲੇਆਮ ਹੁੰਦਾ ਰਿਹਾ। ਸਾਡੀਆਂ ਮਾਵਾਂ ਭੈਣਾਂ ਦੇ ਨਾਲ ਰੇਪ ਹੁੰਦੇ ਰਹੇ, ਇੱਥੋਂ ਤੱਕ ਕਿ ਧੀ ਦਾ ਅਤੇ ਪਿਓ ਦਾ ਜਿਹੜਾ ਸੰਬੰਧ ਕਰਾਇਆ ਗਿਆ। ਐਡੇ ਜ਼ਾਲਮ ਲੋਕਾਂ ਨੇ ਜਿਹੜਾ ਸਰੇਆਮ ਜਿਹੜਾ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਜਿਉਂਦਿਆਂ ਨੂੰ ਸਾੜਿਆ ਗਿਆ। ਪਰ ਦੁੱਖ ਆ ਕਿ 40 ਸਾਲ ਬਾਅਦ ਅਜੇ ਇੱਕ ਦੋਸ਼ੀ ਨੂੰ ਜਿਹੜਾ ਅਜੇ ਉਹਦੇ ਦੋਸ਼ ਤੈਅ ਹੋਏ ਨੇ। ਚਲੋ ਜਿੰਨਾ ਕੁ ਸਿੱਖਾਂ ਦੇ ਮਲਮ ਲੱਗੂ ਮਾੜੀ ਮੋਟੀ ਓਨੀ ਸਹੀ। ਸਿੱਖਾਂ ਨੂੰ ਆਪਾਂ ਕਹਿੰਦੇ ਆ ਕਿ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਦਾ, ਚਾਹੇ ਤੁਸੀਂ ਕਿੰਨੀ ਦਰ ਦਰ ਦੀਆਂ ਠੋਕਰਾਂ ਖਾ ਲਓ, ਪਰ ਇਸ ਵੇਲੇ ਥੋੜ੍ਹਾ ਜਿਹਾ ਲੱਗਦਾ ਗਾ ਕਿ ਇਨਸਾਫ ਦੀ ਕਿਰਨ ਜਾਗੀ ਆ। ਅਸਲ ਜਿਹੜਾ ਹੈਗਾ ਇਸ ਬੰਦੇ ਨੂੰ, ਇਸ ਗੁੰਡੇ ਨੂੰ ਜੇਕਰ ਸਜ਼ਾ ਫਾਂਸੀ ਦੀ ਸੁਣਾਈ ਜਾਂਦੀ ਆ ਤਾਂ ਫੇਰ ਜਾ ਕੇ ਸਿੱਖਾਂ ਦੇ ਹਿਰਦੇ 'ਤੇ ਬਲਮ ਲੱਗੂਗੀ, ਕਿਉਂਕਿ ਇਹਨੇ ਇੱਕ ਸਿੱਖ ਨਹੀਂ ਮਾਰਿਆ, 3 ਸਿੱਖਾਂ ਦਾ ਜ਼ਿਕਰ ਕੀਤਾ ਬੇਸ਼ੱਕ, ਪਰ ਨਿਰਦੋਸ਼ ਸਿੱਖਾਂ ਨੂੰ ਜਿਹੜਾ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਮਾਰਨਾ, ਇਹ ਜਿਹੜੇ ਅਗਵਾਈ ਕਰ ਰਹੇ ਸੀ ਇਹ ਲੀਡਰ ਸੱਜਣ ਕੁਮਾਰ ਹੋ ਗਿਆ, ਜਗਦੀਸ਼ ਟਾਈਟਲਰ ਹੋ ਗਿਆ ਤੇ ਹੋਰ ਬਹੁਤ ਨੇ ਜਿਹੜੇ ਨੇ ਖੂਨ ਕੇ ਬਦਲੇ ਖੂਨ ਦੇ ਨਾਅਰੇ ਵੀ ਲਾਏ ਸੀ।
ਸੱਜਣ ਕੁਮਾਰ ਤਾਂ ਜਿਹੜਾ ਪਹਿਲਾਂ ਉਹਨੂੰ ਸਜ਼ਾ ਹੁੰਦੀ ਆ ਤੇ ਬਾਅਦ ਦੇ ਵਿੱਚ ਕੋਰਟ ਦੇ ਵੱਲੋਂ ਉਹਨੂੰ ਛੱਡ ਦਿੱਤਾ ਜਾਂਦਾ ਗਾ। ਕਿਤੇ ਇਹੀ ਨਾ ਹੋਵੇ ਇਹਦੇ ਨਾਲ ਵੀ ਕਿ ਥੋੜ੍ਹੀ ਮੋਟੀ ਸਜ਼ਾ ਸੁਣਾ ਦਿੱਤੀ ਜਾਵੇ ਤੇ ਬਾਅਦ ਦੇ ਵਿੱਚ ਇਹ ਵੀ ਕੋਰਟ ਤੋਂ ਕਦੇ ਬਾਹਰ ਆ ਜਾਵੇ। ਪਰ ਸਿੱਖ ਕੌਮ ਲਈ ਜਿਹੜਾ ਦੁਖਾਂਤ ਭਰਿਆ ਗਾ 1984 ਦਾ ਉਹ ਕਹਿਰ, ਪਹਿਲਾਂ ਇੰਦਰਾ ਗਾਂਧੀ ਨੇ ਜ਼ੁਲਮ ਕਮਾਇਆ ਸਿੱਖਾਂ ਉੱਤੇ, ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਤੇ ਫਿਰ ਉਹਦੇ ਪੁੱਤ ਨੇ ਜਿਹੜਾ ਰਾਜੀਵ ਗਾਂਧੀ ਆ, ਉਹਨੇ ਜ਼ੁਲਮ ਕਮਾਇਆ ਸਿੱਖਾਂ ਤੇ, ਜਿਉਂਦਿਆਂ ਨੂੰ ਸਾੜਿਆ ਗਿਆ। ਤੇ ਫਿਰ ਜਿਹੜਾ ਉਸ ਤੋਂ ਬਾਅਦ ਜਿਹੜਾ ਹਾਲ ਰਾਜੀਵ ਗਾਂਧੀ ਦਾ ਵੀ ਫਿਰ ਹੁੰਦਾ ਗਾ। ਕਹਿਣ ਦਾ ਭਾਵ ਕਿ ਜਿਹੜਾ ਜ਼ੁਲਮ ਦੀ ਕਤਾਰ ਦੇ ਵਿੱਚ ਜਿਹੜੇ ਲੋਕ ਖੜ੍ਹੇ ਨੇ, ਅੱਜ ਬੇਸ਼ੱਕ ਉਹ ਉੱਚ ਅਹੁਦਿਆਂ 'ਤੇ ਬੈਠੇ ਨੇ, ਕੁਰਸੀਆਂ ਮਾਣੀ ਜਾਂਦੇ ਨੇ, ਕੁਰਸੀਆਂ ਨਿੱਘ ਮਾਣ ਰਹੇ ਨੇ, ਪਰ ਅੱਜ ਇੱਕ ਬੰਦੇ ਨੂੰ, ਜਗਦੀਸ਼ ਟਾਈਟਲਰ ਨੂੰ, ਜਿਹੜਾ ਆਪਦੇ ਮੂੰਹ ਨਾਲ ਕਹਿ ਰਿਹਾ, ਇੱਕ ਇਹਦੀ ਵੀਡੀਓ ਜਿਹੜੀ ਵਾਇਰਲ ਹੋਈ ਸੀ, ਉਹਦੇ ਵਿੱਚ 100 ਦੇ ਕਰੀਬ ਇਹ ਬੰਦਾ ਮੰਨਿਆ ਸੀ ਕਿ ਮੈਂ 100 ਦੇ ਕਰੀਬ ਜਿਹੜੇ ਸਿੱਖਾਂ ਨੂੰ ਮਾਰਿਆ। ਪਰ ਉਹ ਵੀਡੀਓ ਦਾ ਕੀ ਬਣਿਆ ਪਤਾ ਨਹੀਂ, ਅਦਾਲਤ ਵੱਲੋਂ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ ਤੇ ਸਿਰਫ 3 ਸਿੱਖਾਂ ਦਾ ਜਿਹੜਾ ਕਾਤਲ ਦੱਸਿਆ ਜਾ ਰਿਹਾ। ਪਰ ਜਿਹੜਾ ਆਪ ਜਗਦੀਸ਼ ਟਾਈਟਲਰ ਆਪਣੇ ਮੂੰਹ ਕਹਿ ਰਿਹਾ ਕਿ 100 ਸਿੱਖ ਮੈਂ ਮਾਰੇ ਨੇ, 100 ਨੌਜਵਾਨ ਮਾਰੇ ਨੇ, ਤੇ ਉਹ ਕੋਰਟਾਂ ਜਿਹੜੀਆਂ ਕਾਹਤੋਂ ਨਹੀਂ ਇਹਨਾਂ ਤੇ ਉੱਤੇ ਜਿਹੜਾ ਫੈਸਲਾ ਲੈਂਦੀਆਂ। ਅੱਜ ਬੇਸ਼ੱਕ ਇੱਥੇ ਦੋਸ਼ ਤੈਅ ਹੋਏ ਨੇ ਸਿਰਫ 3 ਸਿੱਖਾਂ ਨੂੰ ਹੀ ਮਾਰਨ ਦੇ ਪਿੱਛੇ, ਪਰ ਜੇ ਆਪਾਂ ਗੱਲ ਕਰੀਏ 40 ਸਾਲ ਹੋ ਗਏ ਸਿੱਖਾਂ ਦੇ ਘਰ ਵਿੱਚ ਜਿਹੜੇ ਰਹਿੰਦੇ ਸੀ, ਸਿੱਖਾਂ ਦੇ ਬੱਚਿਆਂ ਦੇ ਮਾਂ-ਬਾਪ, ਭੈਣ ਭਰਾ, ਤੇ ਉਡੀਕ ਉਡੀਕ ਕੇ ਉਹ ਵੀ ਇਸ ਸੰਸਾਰ ਤੋਂ ਜਿਹੜਾ ਅਲਵਿਦਾ ਹੋ ਗਏ ਨੇ। ਪਰ ਕਈ ਦੀਆਂ ਉਡੀਕਾਂ ਅਜੇ ਵੀ ਇਸ 'ਤੇ ਲੱਗੀਆਂ ਸੀ ਕਿ ਸ਼ਾਇਦ ਸਾਨੂੰ ਕੋਈ ਨਾ ਕੋਈ ਇਨਸਾਫ ਜ਼ਰੂਰ ਮਿਲੇਗਾ। ਪਰ ਹੁਣ ਆਪਾਂ ਕਹਿ ਦਈਏ ਕਿ ਕਰੀਬ 40 ਸਾਲਾਂ ਬਾਅਦ ਇੱਕ ਜਗਦੀਸ਼ ਟਾਈਟਲਰ 'ਤੇ ਜਿਹੜੇ ਨੇ ਸਿੱਖਾਂ ਨੂੰ ਮਾਰਨ ਦੇ ਜਿਹੜਾ ਦੋਸ਼ ਤੈਅ ਹੋ ਚੁੱਕੇ ਨੇ। ਤੇ ਅਗਲੀ ਜਿਹੜੀ ਕੋਰਟ ਇਹਨੂੰ ਕਿਸ ਤਰ੍ਹਾਂ ਸਜ਼ਾ ਦਿੰਦੀ ਹੈ, ਕੀ ਸਜ਼ਾ ਦਿੰਦੀ ਆ, ਤੇ ਇਹ 'ਤੇ ਨਿਰਭਰ ਕਰਦਾ ਗਾ। ਸਿੱਖ ਕੌਮ ਦੀ ਮੰਗ ਇਹ ਆ ਕਿ ਐਸੇ ਜਲਾਦ ਨੂੰ, ਐਸੇ ਪਾਪੀ ਨੂੰ, ਐਸੇ ਬੁੱਚੜ ਨੂੰ ਤੇ ਘੱਟੋ ਘੱਟ ਫਾਂਸੀ ਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਨਿਰਦੋਸ਼ ਸਿੱਖਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਿਆ ਗਿਆ ਸੀ, ਉਹਨਾਂ ਦਾ ਦੋਸ਼ ਕੋਈ ਨਹੀਂ ਸੀ।
ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ। ਭਾਈ ਬੇਅੰਤ ਸਿੰਘ ਮੌਕੇ ਤੇ ਸ਼ਹੀਦ ਹੋ ਗਿਆ ਸੀ। ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੂੰ ਜਿਹੜੀ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਤੇ ਉਸ ਤੋਂ ਬਾਅਦ ਜਿਹੜਾ ਨਿਹੱਥੇ ਸਿੱਖਾਂ ਤੇ ਜਿਹੜਾ ਕਤਲੇਆਮ ਕਰਵਾਇਆ ਰਾਜੀਵ ਗਾਂਧੀ ਨੇ, ਤੇ ਅੱਜ ਵੀ ਕਈ ਲੋਕ 84 ਦੀ ਧਮਕੀਆਂ ਦਿੰਦੇ ਨੇ, ਪਰ ਅੱਜ ਜਿਹੜਾ ਇਹ ਤੇ ਦੋਸ਼ ਤੈਅ ਹੋਏ ਨੇ ਜਗਦੀਸ਼ ਟਾਈਟਲਰ ਤੇ, ਸ਼ਾਇਦ ਮੈਂ ਕਹੂੰਗਾ ਕਿ ਸਿੱਖ ਕੌਮ ਦੇ ਹਿਰਦਿਆਂ ਦੇ ਉੱਤੇ ਥੋੜ੍ਹੀ ਜਿਹੀ ਮਲ੍ਹਮ ਲੱਗੇਗੀ, ਕਿਉਂਕਿ ਇੱਕ ਬੰਦਾ ਜਿਹੜਾ ਕੋਈ ਵੀ ਆ ਆਪਣੇ ਮੂੰਹੋਂ ਮੰਨ ਰਿਹਾ ਕਿ ਮੈਂ 100 ਦੇ ਕਰੀਬ ਬੰਦਾ ਮਾਰਿਆ, ਤੇ ਅਦਾਲਤ ਕਹਿ ਰਹੀ ਆ ਕਿ 3 ਸਿੱਖਾਂ ਦੇ ਮਾਮਲੇ ਦੇ ਵਿੱਚ ਇਹਨੂੰ ਦੋਸ਼ੀ ਪਾਇਆ ਗਿਆ। 3 ਮਾਮਲੇ ਵਿੱਚ ਦੋਸ਼ੀ ਪਾਉਣਾ ਵੀ ਜਿਹੜਾ ਫਾਂਸੀ ਤੋਂ ਸਜ਼ਾ ਜਿਹੜੀ ਇਹਨੂੰ ਘੱਟ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹੋ ਜਿਹੇ ਜਲਾਦ ਜਿਹੜੇ ਲੋਕ ਨੇ, ਚਾਹੇ ਉਹ ਪੰਜਾਬ 'ਚ ਹੋਣ, ਚਾਹੇ ਦਿੱਲ੍ਹੀ 'ਚ ਹੋਣ, ਚਾਹੇ ਇਸ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਵੱਸਦੇ ਹੋਣ, ਜਿਨ੍ਹਾਂ ਨੇ ਸਿੱਖ ਕੌਮ ਨੂੰ ਕੋਹ ਕੋਹ ਕੇ ਮਾਰਿਆ ਗਾ। ਦਿੱਲੀ ਕਈ ਕਹਿੰਦੇ ਦੰਗੇ, ਦੰਗੇ ਨਹੀਂ ਸੀ, ਇੱਕੋ ਸੋਚੀ ਸਮਝੀ ਜਿਹੜੀ ਇੱਕ ਚਾਲ ਸੀ। ਪਹਿਲਾਂ ਇੰਦਰਾ ਨੇ ਉਹ ਚਾਲ ਜਿਹੜੀ ਚੱਲੀ, ਸਿੱਖ ਕੌਮ ਨੂੰ ਖਤਮ ਕਰਨਾ ਚਾਹਿਆ ਤੇ ਸਿੱਖਾਂ ਨੇ ਫਿਰ ਉਹਨੂੰ ਸੋਧਾ ਲਾ ਦਿੱਤਾ। ਫਿਰ ਰਾਜੀਵ ਗਾਂਧੀ ਨੇ ਚਾਹਿਆ ਕਿ ਮੇਰੀ ਮਾਂ ਮਾਰਤੀ, ਮੈਂ ਸਿੱਖਾਂ ਨੂੰ ਸਬਕ ਸਿਖਾਉਣਾ, ਸਿੱਖਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਨਾ। ਤਾਂ ਫਿਰ ਜਿਹੜਾ ਲਿਟੇ ਦਾ ਮੁਖੀ ਆ ਜਿਹੜਾ ਮੁਸਲਮਾਨਾਂ ਵੱਲੋਂ ਜਿਹੜਾ ਉੱਥੇ ਜਿਹੜਾ ਇੱਕ ਲੜਕੀ ਵੱਲੋਂ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਉਹਨੂੰ ਵੀ ਗੱਡੀ ਚਾੜ੍ਹ ਦਿੱਤਾ। ਪਰ ਦੁਸ਼ਮਣ ਹੀ ਇੰਨੇ ਨੇ ਸਿੱਖ ਕੌਮ ਦੇ, ਅੱਜ ਤਾਂ ਸਾਡੇ ਆਪਣੇ ਪਰਾਏ ਬਣੇ ਬੈਠੇ ਨੇ। ਸਾਡਿਆਂ ਦੇ ਵਿੱਚੋਂ ਹੀ ਜਿਹੜੇ ਅੱਜ ਦੁਸ਼ਮਣ ਬਣੇ ਬੈਠੇ ਨੇ, ਕੋਈ ਘੱਟ ਨਹੀਂ। ਤੁਸੀਂ ਬਾਹਲੀ ਦੂਰ ਨਾ ਜਾਓ, ਅੱਜ ਆਪਾਂ ਅੰਮ੍ਰਿਤਪਾਲ ਸਿੰਘ ਤੇ ਲਾ ਲਓ ਕਿ ਹਰੇਕ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵੈਰੀ ਬਣਿਆ ਬੈਠਾ। ਢੱਡਰੀਆਂ ਲਾ ਲਓ, ਆਪਾਂ ਸਿੱਧਾ ਨਾਂ ਲੈਂਦੇ ਨੇ, ਕਿਸੇ ਦਾ ਗੋਲ ਮੋਲ ਗੱਲ ਨਹੀਂ ਕਰਦੇ। ਜਾਂ ਉਹਦੀਆਂ ਹੋਰ ਭੇਡਾਂ ਲਾ ਲਓ, ਜਾਂ ਜਿਹੜੇ ਥਾਂ ਥਾਂ ਤੇ ਬੈਠੇ ਨੇ ਬਹੁ ਰੂਪੀਏ, ਸਿੱਖਾਂ ਦਾ ਲਿਬਾਸ ਪਾਈ ਬੈਠੇ ਨੇ, ਪੰਜ ਕਕਾਰ ਵੀ ਪਾਈ ਬੈਠੇ ਨੇ, ਤੇ ਅੱਜ ਉਹ ਵੀ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਕਿ ਕਹਿੰਦੇ ਆ ਕਿ ਜਿਹਨੂੰ ਦਲ ਦਿਓ, ਮਲ ਦਿਓ, ਉਹਨੂੰ ਮਾਰ ਦਿਓ। ਅੱਜ ਅਕਾਲੀ ਦਲ ਆ ਜਿਹੜਾ ਸੁਖਬੀਰ ਬਾਦਲ ਆ ਤੇ ਜਿਹੜਾ ਵਿਰਸਾ ਸਿੰਘ ਵਲਟੋਹਾ ਗਾ ਤੇ ਇਹਨਾਂ ਦੀ ਜੁੰਡਲੀ, ਉਹ ਵੀ ਅੰਮ੍ਰਿਤਪਾਲ ਤੇ ਖਪਾ ਗਈ ਤੇ ਅੱਜ ਸਰਕਾਰ ਵੀ ਖਪਾ ਗਈ।
ਤੇ ਕਹਿਣ ਦਾ ਭਾਵ ਕਿ ਸਿੱਖਾਂ ਨੂੰ ਜਿਹੜਾ ਹਰ ਵੇਲੇ ਜਿਹੜਾ ਜੇਕਰ ਕੰਗਣਾ ਰਣੌਤ ਵਰਗੀ ਕਹਿ ਦੇ ਸਿੱਖ ਅੱਤਵਾਦੀ ਨੇ, ਉਗਰਵਾਦੀ ਨੇ, ਤਾਂ ਫਿਰ ਇਹ ਸਰਕਾਰਾਂ ਕਰਦੀਆਂ ਸਿਆਸਤ ਵੀ ਸਿੱਖਾਂ ਨੂੰ ਅੱਤਵਾਦੀ ਉਗਰਵਾਦੀ ਕਿਉਂ ਕਿਹਾ, ਵੀ ਕਿਸਾਨਾਂ ਨੂੰ ਉਗਰਵਾਦੀ ਕਿਉਂ ਕਿਹਾ। ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ NSA ਤਹਿਤ ਬੰਦ ਕਰ ਦੇ, ਇਹ ਕਹਿ ਦੇਵੇ ਅਦਾਲਤ ਦੇ ਵਿੱਚ ਇੱਕ ਵੱਖਵਾਦੀ ਹੈ ਜੀ, ਇਹ ਅਜੇ ਵੀ ਇਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਵੱਖਵਾਦੀਆਂ ਨਾਲ। ਜੇ ਤੁਹਾਨੂੰ ਇੰਨਾ ਹੀ ਪਤਾ ਗਾ ਕਿ ਉਹ ਜੇਲ੍ਹ 'ਚ ਬੈਠੇ ਨੇ, ਜਿਹੜੇ ਹਜ਼ਾਰਾਂ ਕਿਲੋਮੀਟਰ ਸੁੱਟੇ ਹੋਏ ਨੇ ਜੇਲ੍ਹ ਦੇ ਵਿੱਚ, ਤੇ ਉਹਨਾਂ ਉੱਤੇ ਫਿਰ ਕਿਉਂ ਨਹੀਂ ਪਾਬੰਦੀ ਲਾਈ ਜਾਂਦੀ? ਜੇ ਉਹਨਾਂ ਦੇ ਤੁਹਾਨੂੰ ਪਤਾ ਗਾ ਕਿ ਕਿਹੜੇ ਅੱਤਵਾਦੀਆਂ ਨਾਲ, ਕਿਹੜੇ ਵੱਖਵਾਦੀਆਂ ਨਾਲ ਸੰਬੰਧ ਨੇ, ਉਹ ਵੀ ਕਲੀਅਰ ਕਰੇ ਸਰਕਾਰ, ਸਿੱਖਾਂ ਨੂੰ ਦੱਸੇ ਕਿ ਅਸੀਂ ਤੁਹਾਡਾ ਬੰਦਾ, ਤੁਹਾਡਾ ਨੌਜਵਾਨ ਅਸੀਂ ਤਾਂ ਅੰਦਰ ਕੀਤਾ, ਤਾਂ ਅਸੀਂ ਉਹ 'ਤੇ NSA ਨਹੀਂ ਹਟਾ ਸਕਦੇ ਕਿ ਉਹ ਆ ਬੰਦਿਆਂ ਦੇ ਨਾਲ ਗੱਲਬਾਤ ਕਰਦਾ। ਪਰ ਇੱਕ ਐਵੇਂ ਝੂਠ ਬੋਲੀ ਜਾਣਾ, ਅਦਾਲਤ ਦੇ ਵਿੱਚ ਝੂਠ ਬੋਲਣਾ ਕਿ ਸਿੱਖਾਂ ਨੂੰ ਸਾੜਨਾ, ਕਿ ਅੰਦਰ ਸਿੱਖ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਹੀ ਜਿਹੜੇ ਵੜੇ ਰਹਿਣ, ਤਾਂ ਕਿ ਜੇ ਬਾਹਰ ਆਉਣਗੇ ਤਾਂ ਆਪਣੀ ਉਹ ਨਵੀਂ ਪਾਰਟੀ ਬਣਾਉਣਗੇ, ਸੰਘਰਸ਼ ਕਰਨਗੇ। ਹੋ ਸਕਦਾ ਕਿ 2027 ਤੱਕ ਉਹ ਆਪਣੀ ਇੱਕ ਇਹੋ ਜਿਹੀ ਲਹਿਰ ਬਣਾ ਲੈਣ ਕਿ ਕਦੇ ਉਹ ਕਾਮਯਾਬ ਹੀ ਨਾ ਹੋ ਜਾਣ ਆਪਣੇ ਮਨਸੂਬੇ ਤੋਂ, ਕਿਤੇ ਉਹ ਮੁੱਖ ਮੰਤਰੀ, MP, ਪ੍ਰਧਾਨ ਮੰਤਰੀ ਤੱਕ ਨਾ ਵਗ ਜਾਣ। ਪਰ ਇਹ ਚਾਹੁੰਦੇ ਆ ਕਿ ਸਿੱਖ ਕੌਮ ਤਾਂ ਦਬੀ ਰਹੇ, ਮਰੀ ਰਹੇ, ਤੇ ਅਸੀਂ ਸਿੱਖਾਂ ਦੇ ਜਿਹੜੇ ਕੁਛ ਨਹੀਂ ਲੱਗਦੇ ਤੇ ਸਿੱਖ ਸਾਡਾ ਕੁਛ ਨਹੀਂ ਲੱਗਦੇ। ਇਹ ਸਾਰੀਆਂ ਸਰਕਾਰਾਂ ਲਈ ਇੱਕ ਹੀ ਜਿਹੜਾ ਫਾਰਮੂਲਾ ਹੈਗਾ। ਇਹ ਸਾਰੀਆਂ ਸਰਕਾਰਾਂ ਇਹ ਚਾਹੁੰਦੀਆਂ ਨੇ ਸਿੱਖ ਕੋਈ MP ਨਾ ਹੋਵੇ, ਸਿੱਖ ਕੋਈ ਪ੍ਰਧਾਨ ਮੰਤਰੀ ਨਾ ਹੋਵੇ, ਸਿੱਖ ਕੋਈ ਮੁੱਖ ਮੰਤਰੀ ਨਾ ਹੋਵੇ, ਜਿਹੜੇ ਸਾਰੇ ਦਲਾਲ ਹੋਣ ਦਿੱਲੀ ਦੇ, ਜਿਨ੍ਹਾਂ ਨੇ ਤਲਵੇ ਚੱਟਣੇ ਨੇ, ਉਹ ਇਸ ਦਾ ਜਿਹੜਾ ਕੰਮ ਕਰ ਰਹੇ ਨੇ। ਤੇ ਆਪਾਂ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਇੱਕ ਆਵਾਜ਼ ਆ ਉਹ ਸਿੱਖ ਕੌਮ ਨੂੰ ਆਪਾਂ ਦੇ ਸਕਦੇ ਹਾਂ, ਸਿੱਖ ਕੌਮ ਨੂੰ ਕਹਿ ਸਕਦੇ ਹਾਂ। ਅੱਗੇ ਸਿੱਖ ਕੌਮ ਕੀ ਫੈਸਲਾ ਕਰਦੀ ਆ, ਕੀ ਨਹੀਂ ਕਰਦੀ, ਉਹ ਉਹਨਾਂ 'ਤੇ ਡਿਪੈਂਡ ਆ। ਮੈਂ ਪਹਿਲਾਂ ਵੀ ਕਿਹਾ ਗਾ, ਸਿੱਖ ਕੌਮ ਪ੍ਰੋਗਰਾਮ ਕਰ ਲੈਂਦੀ ਆ ਵੱਡੇ ਵੱਡੇ, ਇਕੱਠ ਵੀ ਹੋ ਜਾਂਦੇ ਨੇ, ਤੇ ਜਦੋਂ ਉੱਥੇ ਕੋਈ ਫੈਸਲਾ ਨਹੀਂ ਆਉਂਦਾ ਤੇ ਸਿੱਖ ਕੌਮ ਦੇ ਜਿਹੜੀ ਨਿਰਾਸ਼ਾ ਦੇ ਵਿੱਚ ਚਲੀ ਜਾਂਦੀ ਹੈ। ਤੇ ਅੱਜ ਚਲੋ ਜੋ ਵੀ ਫੈਸਲਾ ਆਇਆ ਅਦਾਲਤ ਵੱਲੋਂ, ਅਸੀਂ ਉਹਦਾ ਧੰਨਵਾਦ ਕਰਦੇ ਹਾਂ ਕਿ ਐਸੇ ਜਲਾਦ ਨੂੰ ਜਿਹੜੀ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਜ਼ਰੂਰੀ ਚਾਹੀਦੀ ਹੈ। ਬਾਕੀ ਤੁਸੀਂ ਆਪਣੇ ਕਮੈਂਟਾਂ ਵਿੱਚ ਵੀ ਦੱਸ ਦਿਓ ਕਿ ਜਗਦੀਸ਼ ਟਾਈਟਲਰ ਦੇ ਉੱਤੇ ਅੱਜ 3 ਸਿੱਖਾਂ ਨੂੰ ਮਾਰਨ ਦੇ ਜਿਹੜੇ ਨੇ ਦੋਸ਼ ਉਹ ਦਿੱਲੀ ਦੀ ਕੋਰਟ ਵੱਲੋਂ ਤੈਅ ਹੋ ਚੁੱਕੇ ਨੇ ਤੇ ਫੈਸਲਾ ਕਦੋਂ ਵੀ ਆ ਸਕਦਾ ਗਾ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।